ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਵੀ ਮਿੱਤਰੋ, ਵੀਡੀਓ ਬਣਾਵਾਂਗੇ। ਬਾਹਲੀ ਵੱਡੀ ਝੋਟੀ ਆਈ ਆ ਅੱਜ ਆਪਣੇ ਫਾਰਮ ਤੇ, ਤੇ ਗੱਭਣ ਵੀ ਹੈ 4 ਮਹੀਨਿਆਂ ਦੀ, 4 ਤੋਂ ਵੀ ਜ਼ਿਆਦਾ ਪਲੱਸ, 4.5 ਮਹੀਨੇ ਦੀ ਗੱਭਣ ਆ ਤੇ ਦੁੱਧ ਵੀ ਦਿੰਦੀ ਆ। ਮੇਨ ਗੱਲ ਆ ਵੀ ਵੱਡੀ ਬਾਹਲੀ ਆ, ਨਜਾਇਜ਼ ਵੱਡੀ ਝੋਟੀ ਆ। ਜਾਂ ਬੰਨ ਦੇ ਕਰਦੇ ਸੈੱਟ ਕਰਾ। ਤਰਪਾਲ ਨੇ ਨਜ਼ਾਰਾ ਬਹੁਤ ਲਿਆ ਕੇ ਰੱਖਿਆ ਹੈ ਨਾ। ਰੁਪਈਏ ਤਾਂ ਲੱਗ ਗਏ ਬਈ ਆਹ ਤਰਪਾਲ ਤੇ, ਪਰ ਉਦੋਂ ਤਾਂ ਕੇਰਾਂ ਤਾਂ ਦੁੱਖ ਜਿਹਾ ਲੱਗਿਆ, ਮੈਂ ਰੁਪਈਏ ਖਾਸ ਨੇ, ਗੱਟਿਆਂ ਗੁੱਟਿਆਂ ਨਾਲੇ ਸਾਰ ਲਓ, ਪਰ ਹੈ ਨਜ਼ਾਰਾ ਜਿਹਾ। ਲੈ ਮੋਟਾ ਆ ਗਿਆ ਤੇ ਕਰਾਵਾਂਗੇ ਤੁਹਾਨੂੰ ਕੀ ਚੀਜ਼ ਹੈ। ਮੋਟੇ, ਔਖਾ ਤਾਂ ਨਹੀਂ ਹੋਇਆ ਓਏ? ਔਖਾ ਤਾਂ ਨਹੀਂ ਹੋਇਆ?
ਆਪਾਂ ਕਿਹੜਾ ਸ਼ਾਹਪੁਰੀ ਨਾਲੋਂ ਘੱਟ ਆਂਗੇ?
ਹਾਂ।
ਹੋਰ ਉਹ ਨਾਲ ਨਾਲ ਮੀਣੀ ਦੀ ਜਿਹੜੀ ਦੇਖ ਲੈ ਕਿੱਡੀ ਮੈਂ ਤੀ ਲਾਸਟ ਤੇ।
ਹਾਂ।
ਉਹਦੇ ਨਾਲੋਂ ਵੱਡੀ ਹੈ ਹੁਣ ਉਹ।
ਵੱਡੀ ਹੈ, ਬਾਹਲੀ ਵੱਡੀ ਦੱਸਦਾ ਓਏ। ਇਹ ਤਾਂ ਨਹੀਂ ਵੇਚਣ ਵਾਲੀ ਚੀਜ਼ ਤਾਂ ਨਹੀਂ?
ਨਾ।
ਹੈਂ, ਘਰੇ ਰੱਖਣ ਵਾਲੀ ਚੀਜ਼ ਹੈ ਨਾ, ਘਰੇ ਹੀ ਰੱਖ ਲਾਂਗੇ ਯਾਰ ਆਪਾਂ, ਕਿਹੜਾ ਰੋਜ਼ ਰੋਜ਼ ਮਿਲਦੀਆਂ ਨੇ। ਹੈਂ?
ਆ ਟੇਢੀ ਦੇਖ, ਖੁੰਝੇ ਬਾਈ ਖੁੰਝਾ ਖੜੀ ਹੈ, ਸਿੱਧੀ ਨਹੀਂ ਖੜਦੀ।
ਖੁੰਝੇ ਬਾਈ ਖੁੰਝਾ ਖੜੀ ਹੈ। ਕਹਿ ਦਿੰਦਾ ਕਿ ਐਡੀ ਬੰਨ੍ਹਣਾ ਬਹੁਤ ਔਖਾ। ਮੇਨ ਗੱਲ ਜਿਹੜੇ ਥਣ ਥਨੋਟ ਲੈ ਰਹੀ ਆ। ਆ ਦੇਖ।
ਉਹ ਤਾਂ ਇਹਦੀ ਉਹ ਨਾਲੀ ਜਿੱਡੀ ਉੱਚੀ ਸੀ ਜਿਹੜੀ ਉਹ ਲੱਗਦੀ ਘੁੰਮਣ ਦੀ।
ਪਹਿਲਣ ਆ, ਪਹਿਲਣ ਆ।
ਨਾ।
ਪਹਿਲਣ ਆ ਹਜੇ।
ਉਹਦਾ ਉਹ ਕਹਿੰਦੇ ਮੈਂਸ, ਕਹਿੰਦੇ ਭਾਈ ਮੈਂਸ ਸੰਭਾਲ, ਕਹਿੰਦਾ ਮੈਨੂੰ ਤਿਆਰ ਕਰ ਦਿਆ ਕਰ।
ਇਹ ਦੇਖ ਲਓ। ਲਿਆ ਵੀ ਕਿਰਾਂ ਤਾਰ ਕੇ ਥੋੜੀ ਜਿਹੀ।
ਆ ਡਾਲਾ ਡੂਲਾ ਵੀ।
ਦੂਜੇ ਸੂਏ ਸੂਗੀ ਅੱਗੇ, ਤੁਸੀਂ ਐਂ ਦੇਖ ਲਿਓ ਵੀ ਦੇਖੋ ਮੋਟਾ ਕਿੱਥੇ ਜਾਂਦੀ ਆ ਮੋਢੇ ਮੋਢੇ। ਗੌਰ ਜੀ ਨਾਲ ਲਾ ਲਿਆ ਕਰ।
ਡੰਡਾ ਫੜਾਈ ਉਹ ਡੰਡਾ।
ਜਿੱਦੇ ਤਾਜੀ ਸੂਗੀ ਯਾਰ, ਉੱਦੇ ਤੁਸੀਂ ਹਾਲੇ 4.5 ਮਹੀਨੇ ਦੀ ਗੱਭਣ ਆ, ਜਿੱਦੇ ਤਾਜੀ ਸੂ ਕੀ ਲੇਵਾ ਹੋਊ ਉੱਦੇ ਤੁਸੀਂ ਆਪ ਦੇਖ ਲਓ।
ਠੀਕ ਹੈ, ਪਰਾਂ ਪਰਾਂ ਤੋਂ, ਪਰਾਂ ਤੋਂ।
ਕਹਿ ਦਿੰਦਾ ਅਗਲਾ ਤੋਕੜ ਗੱਭਣ ਹਰੇਕ ਕਹਿ ਦਿੰਦਾ, ਕੁਆਲਿਟੀ ਖਰੀਦਣੀ ਬਹੁਤ ਔਖਾ, ਤਾਜ਼ੀਆਂ ਜਿੰਨੇ ਰੁਪਈਏ ਲਾਏ ਨੇ। ਸੱਜਰ ਵੀ ਮਿਲ ਜਾਂਦੀ ਆ ਇੰਨੇ ਦੀ ਜਿੰਨੇ ਦੀ ਇਹ ਤੋਕੜ ਲੈਤੀ ਆ। ਮੁੜਦੀ ਤਾਂ ਕਾਹਨੂੰ ਐ, ਤੂੰ ਲਈ ਲਿਆ। ਦੇਖੀ, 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 ਦੇਖੀ। ਬਸ, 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 ਬਸ। ਗੌਰ ਜੀ ਨਾਲ ਵਾੜ ਲੈ ਅੰਦਰ ਕੇ। ਆ ਦੇਖ, ਛੋਟਾ ਸਿੰਗ ਆ। ਆ ਦੇਖਿਆ ਇਧਰੋਂ। ਪਰ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੁਆਲਿਟੀ ਖਰੀਦੀ ਹੈ, ਉਹ ਨਹੀਂ ਖਰੀਦੀ ਤੋਕੜ। ਲੈ, ਕਰੋ ਚੈੱਕ। ਬੰਨ੍ਹ ਦੇ ਬਈ। ਤੁਹਾਨੂੰ ਮੈਂ ਕਿਹਾ ਸੀ ਨਾ ਵੀ ਸੱਜਰਾਂ ਜਿੰਨੇ ਰੁਪਈਏ ਲਾਏ ਨੇ, ਉਹ ਨੰਬਰ ਤੱਕ ਮਾਰਦੀਆਂ ਨੇ ਟੱਚ।
ਉੱਚੀ ਉੱਚੀ, ਕੱਲੀ ਉੱਚੀ ਨਹੀਂ ਹੈਗੀ ਨਾ,
ਕੁਆਲਿਟੀ ਵੀ ਬਹੁਤ ਆ ਯਾਰ। ਲੰਬੀ ਦੇਖਿਓ ਕਿੰਨੀ ਆ, ਦੇਖਿਓ ਲੈ।
ਲੰਬੀ ਵੀ ਬਹੁਤ ਹੈ।
ਉਸੇ ਜਿੰਨੀ ਆ ਮੀਣੀ ਜਿੰਨੀ।
ਉਹ ਉਹਦੇ ਜਿੰਨੀ ਕਿੱਥੇ ਆ, ਆਪਣੇ ਜਿੰਨੀ।
ਉਹ ਰਹਿਣ ਦੇ ਤੂੰ, ਰਹਿਣ ਦੇ। ਦੇਖ
ਉਹਦਾ ਕਿੱਥੇ ਖੜੀ ਦੀ ਇੱਥੋਂ ਉੱਚੀ, ਐਦੋਂ ਉੱਚੀ ਦੀ ਬੜੀ ਉਹ ਗੱਡੀ ਚੱਕੀ ਵਾਲੀ ਦੀ ਪਾਉਣੀ ਹੋਈ।
ਨਾ ਨਾ ਬਾਬਾ, ਤੈਨੂੰ ਇਹ ਵਹਿਮ ਹੈ।
ਚੱਲ ਛੋਟੀ ਲਾ ਲੈ।
ਆ ਦੇਖ,
ਆਹ ਪੱਲਣ ਚੱਕ ਬਈ, ਆ ਇੱਥੇ ਬੰਨਾ ਗਿਆ
ਅੱਗੇ ਪਿੱਛੇ ਵਾਲੇ ਥਣ ਤੇ ਮੋਟੇ ਕਿਵੇਂ ਕੁਆਲਿਟੀ ਹੋਏ।
ਕੁਆਲਿਟੀ ਕਲਰ
ਇੱਕ ਸਾਈਡ ਤੇ ਉਹ ਖੂੰਜੇ ਚਲਾ ਦਈਏ, ਉਹ ਖੂੰਜੇ ਚਲਾ ਦਈਏ।
ਹੈ।
ਪਹਿਲਾਂ ਬਹੁਤ ਚੰਗੀਆਂ ਚੰਗੀਆਂ ਮੈਸਾਂ ਗਵਾ ਲੀਆਂ ਯਾਰ।
ਉਹ ਗੁੰਜੇ ਚ ਨਾ ਮੰਨਿਆ ਕਰੋ, ਉਹ ਗੁੰਜੇ ਚ ਨਾ ਮੰਨਿਆ
ਹੈਂ, ਪਰ ਇੱਕ ਗੱਲ ਹੈਗੀ ਆ, ਹੋਰ ਨਹੀਂ ਵਿਕਣ ਦਿੰਦੀ ਕੋਈ ਇਹ।
ਨਾ।
ਅਗਲਾ ਕਿਹਾ ਕਰੂ ਆਹੀ ਬਈ ਇਹ ਚੀਜ਼ ਆ ਯਾਰ। ਐਡੀ ਮੈਂਸ ਘਰੇ ਖੜੀ ਰਹੂਗੀ, ਰੋਜ਼ ਥੋੜੀ ਮਿਲਦੀ ਆ। 4 ਲੱਖ ਲਾਉਣਾ ਪਊਗਾ ਜਿੱਦੇ ਹਲੇ ਤਾਂ ਕੀ ਆ।
ਹਾਂ, ਜਿੱਦੇ ਜਦੋਂ ਐਵੇਂ ਦੀ ਲੈਣੀ ਹੈ ਘਰ ਵਾਸਤੇ।
ਹਾਂ, ਅਗਲਾ 5 ਲੱਖ ਮੰਗ ਕੇ ਅੰਦਰੇ ਵੜ ਜਾਂਦਾ, ਨਾ ਮੁੜ ਕੇ ਇੱਥੇ ਆਵੇ।
ਹਾਂ
ਆ ਚਾਰ ਦੇ ਦੀ ਪਤਾ ਲੱਗੂਗਾ ਆਰਾਮ ਦੇ ਵੀ ਗੱਲ ਚਾੜ ਦੇ ਜਿੱਦੇ ਦਾ।
ਨਾ। ਇਹ ਨਹੀਂ ਵੇਚਦੇ।
ਉਹ ਹਾਂ ਦੋਜੀਆ, ਉਹ ਯਾਰ ਆਉਣਾ ਮੈਂ ਯਾਰ ਲੇਟ ਫੇਟ ਜੀਆਂ ਹੋਣ ਲੱਗ ਗਈਆਂ। ਮੈਂ ਕਿਹਾ ਚੱਲ ਇੰਨੇ ਖੇਤ ਗੇੜਾ ਮਾਰਿਆ ਆਈਏ ਨਾ, ਬਸ ਕੱਢਦਾ ਧਾਰ ਮੈਂ ਜਾ ਕੇ ਫਿਰ ਪਾ ਕੇ। ਤੂੰ ਲਾ ਪੜਾ ਯਾਰ ਗੱਡੀ ਧਾਰ, ਦੋਜੀ ਦਾ ਫੋਨ ਆਇਆ ਤੀ। ਨਵੀਂ ਕਰਮ ਵਾਲੀ ਏ, ਚੌਥੀ ਵਾਰ ਦੇਖਦਾ ਹੁਣ ਤਾਂ ਮਿਲ ਪਈ। ਆਹਾ ਉਹ ਤੇਰੀ ਸੱਤੂ, ਮੈਂ ਤੈਨੂੰ ਐਂ ਕਹਿਣਾ, ਮੈਂ ਜਾ ਕੇ ਆਉਣਾ ਹੈਪੀ ਲਵੇ, ਨਾਲ ਤਾਂ ਆਹ ਬਦਲ ਦਾਂਗੇ ਮੈਂ ਸਾਈਆਂ ਯਾਰ, ਇਹ ਤਾਂ ਲੇਟ ਫੇਟ ਹੋਣ ਲੱਗ ਗਈਆਂ।
ਹਾਂ। ਜਾਏ।
ਜੇ ਕੋਈ ਹੋਰ ਬਾਈ ਹੈਪੀ ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ ਜੀ। ਹੋਰ ਤੁਸੀਂ ਦੱਸੋ?
ਆਹ ਬਾਈ ਬਹੁਤ ਵੱਡੀ ਝੋਟੀ ਆ, ਤਾਂ ਮੇਰੇ ਜਿੱਡਾ ਕੱਦ ਆ ਯਾਰ ਇਹਦਾ,
ਤੋਕੜਾ ਨਾਲੇ 10-11 ਕਿਲੋ ਦੁੱਧ ਵੀ ਦਿੰਦੀ ਹੈ।
ਤੋਕੜਾ ਇਹ।
ਹਾਂ, ਹੋਰ ਸੁਣਾ ਕਿਵੇਂ
ਮੈਂ ਤਾਂ ਐਂ ਤੀ ਵੀ 5-4 ਦਿਨ ਸੁਣਦੇ ਰਹਿੰਦੇ ਨੇ ਇਹਦੇ।
ਕਿਵੇਂ ਆਇਆ?
ਉਹ ਤਾਂ ਯਾਰ ਮੈਨੂੰ ਐਂ ਲੱਗਦਾ ਤਾਂ ਤਾਜ਼ੀਆਂ ਮੈਸਾਂ ਦੇ ਦੇ, ਮੇਰੇ ਤਾਂ ਦੁੱਧ ਵਾਲੇ ਭੱਜਣਗੇ ਸਾਰੇ।
ਹਾਂ, ਤਾਜ਼ੀਆਂ ਮੈਸਾਂ ਦੇ ਬਾਬਲੇ ਰੇਟ ਬਹੁਤ ਨੇ ਬਾਈ।
ਫਿਰ ਯਾਰ ਮੇਰੀ ਗੱਲ ਸੁਣ, ਮੇਰੀ ਮੈਸਾਂ ਤੈਨੂੰ ਪਤਾ ਹੁਣ 2-2.5 ਮਹੀਨੇ ਜੇ ਹੋ ਗਏ ਲਈਆਂ ਨੂੰ, ਉਹ ਤਾਂ ਹੁਣੇ ਲੱਗ ਗਈਆਂ ਲੱਤ ਮਲੱਤੀ ਹੋਣਾ।
ਕਿਵੇਂ ਮਿਲਦੀਆਂ ਨੇ? ਤੇ ਜੇ ਤੈਨੂੰ ਦਵਾਈ ਦੱਸਦੀ ਕੋਈ।
ਦਵਾਈ ਦੱਸ ਯਾਰ, ਮੈਂ ਤਾਂ ਬਹੁਤ ਤੰਗ ਹੋ ਰਿਹਾ।
ਲੈ ਬਾਬਲੇ, ਆਹਾ ਦਵਾਈ ਆ, ਆਪਾਂ ਵੀ ਆਪਣੇ ਪਸ਼ੂ ਨੂੰ ਇਹੀ ਦਿੰਦੇ ਜੇ ਕੋਈ ਹੱਲ ਚੱਲ ਲੱਗ ਜਾਂਦੇ ਕਰਨ।
ਅੱਛਾ,
100 ਗ੍ਰਾਮ ਸਵੇਰੀ, 100 ਸ਼ਾਮ ਨੂੰ, BRL company ਦੀ ਆ। ਤੇ ਉਹ ਤਾਂ ਛੱਡ ਵੀ ਟੀਕੇ ਟੂਕੇ ਵਾਲੀ ਤਾਂ ਗੱਲੇ ਕੁਛ ਨਹੀਂ, ਨਾਲੇ ਦੁੱਧ ਵੀ ਵਧੂਗੀ, ਦੋਏ ਡੰਗ ਐਨ ਖੜ ਕੇ ਮਿਲੂਗੀ।
ਅੱਛਾ ਜੀ,
ਜੇ ਤੁਹਾਡੀ ਮੈਂਸ ਵੀ ਕੋਈ ਹੱਲ ਚੱਲ ਕਰਦੀ ਆ ਤਾਂ ਤੁਸੀਂ ਇਹ BRL company ਦੀ ਦਵਾਈ ਵਰਤ ਸਕਦੇ ਹੋ ਤੇ ਐਨ ਖੜ ਕੇ ਟੀਕੇ ਤੋਂ ਰਹਿਤ ਮਿਲੂਗੀ ਤੇ ਬਾਕੀ ਦੁੱਧ ਵੀ ਵਧਣ ਦੀ ਗਾਰੰਟੀ ਆ। ਬਾਕੀ ਹੋਰ ਵੀ ਦੱਸਦਾ, ਹੋਰ ਕੰਪਨੀਆਂ ਨਾਲੋਂ ਇਹਦਾ ਰੇਟ ਵੀ ਘੱਟ ਆ। ਠੀਕ, ਰੇਟ ਇਹ ਬਸ ਐ ਵੀ 300 ਦੇ ਲਾਗੇ ਛਾਗੇ ਪੈ ਜੂਗੀ।
ਕੀ ਰੇਟ ਰੂਟ ਹੈ ਇਹਦਾ ਬਾਈ ਹੈਪੀ? ਬਸ
300, ਹਾਂ, 300 350 ਦਾ ਲੀਟਰ ਹੈ ਇਹ।
ਤੇਰਾ ਭਲਾ ਹੋ ਜੇ।
1 ਲੀਟਰ ਦੇ ਦਿਓ, ਬੱਲੇ ਬੱਲੇ ਹੋ ਜੂਗੀ। ਧੰਨ।